ਕੀ ਨਾਂ ਹੈ ਤੇ ਕਿਹੜੀ ਥਾਂ ਤੋਂ ਆਏ ਜੀ ਇਲੈਕਸ਼ਨ ਲੈ ਕੇ?
ਮੈਂ ਸੁਖਵਿੰਦਰਪਾਲ ਸਿੰਘ ਮਿੰਟਾ, ਮੈਂਬਰ ਪੀਏਸੀ, ਸ਼੍ਰੋਮਣੀ ਅਕਾਲੀ ਦਲ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪਹਿਲਾਂ ਵੀ ਚਾਰ ਇਲੈਕਸ਼ਨਾਂ ਲੜ ਚੁੱਕੇ ਹਾਂ। ਸੋ ਇੱਥੇ ਅੱਜ ਐਨਓਸੀ ਦੇ ਲਈ ਅਸੀਂ ਆਏ ਹਾਂ।
ਤੇ ਆ ਜਿਹੜੀ ਸਰਕਾਰ ਵੱਲੋਂ ਕਿਹੋ ਜਿਹਾ ਇੰਤਜ਼ਾਮ ਕੀਤਾ ਗਿਆ ਐਨਓਸੀ ਨੂੰ ਲੈ ਕੇ, ਫਾਰਮਾਂ ਨੂੰ ਲੈ ਕੇ?
ਇਹਨਾਂ ਦਾ ਕੋਈ ਪੁਖਤਾ ਇੰਤਜ਼ਾਮ ਨਹੀਂ ਹੈਗਾ ਕਿਉਂਕਿ ਸਰਕਾਰ ਦੀ ਮਨਸ਼ਾ ਕੋਈ ਠੀਕ ਨਹੀਂ ਲੱਗਦੀ, ਕਿਉਂਕਿ ਇਹਨਾਂ ਨੇ ਜਿਹੜਾ ਇੱਕਦਮ ਤਤਪਰਤੇ ਇਲੈਕਸ਼ਨ ਅਨਾਉਂਸ ਕੀਤੀ ਹੈ, ਸਿਰਫ 3 ਦਿਨ ਹੀ ਦਿੱਤੇ ਆ ਕਾਗਜ਼ ਨੂੰ ਐਨਓਸੀ ਲੈਣ ਦੇ ਵੀ ਤੇ ਕਾਗਜ਼ ਭਰਨ ਦੇ ਵੀ। ਸੋ ਮੈਨੂੰ ਲੱਗਦਾ ਹੈ ਵੀ ਇਹਨਾਂ ਦੀ ਜਿਹੜੀ ਨੀਅਤ ਠੀਕ ਨਹੀਂ ਹੈਗੀ। ਐਨਓਸੀ ਪ੍ਰਕਿਰਿਆ ਦੇ ਵਿੱਚ ਤੇ ਇਲੈਕਸ਼ਨ ਵਿੱਚ ਹਾਲੇ ਤੱਕ ਜਿਹੜੀਆਂ ਲਿਸਟਾਂ ਨੇ ਉਹ ਨਹੀਂ ਪਤਾ। ਹਾਲੇ ਤੱਕ ਇਹਨਾਂ ਦੇ ਬੰਦਿਆਂ ਨਾਲ ਗੱਲ ਕੀਤੀ ਹੈ, ਉਹਨਾਂ ਨੂੰ ਨਹੀਂ ਇਹ ਪਤਾ ਵੀ ਅਸੀਂ ਕਿਹੜੀ ਵਾਰਡ ਚੋਂ ਚੋਣ ਲੜ ਰਹੇ, ਏਰੀਏ ਦਾ ਨਹੀਂ ਪਤਾ, ਲਿਸਟਾਂ ਨਹੀਂ ਜਦ ਆਈਆਂ, ਹਾਲੇ ਅੱਜ ਤੱਕ ਲਿਸਟਾਂ ਨਹੀਂ ਆਈਆਂ। ਹੁਣ ਜਾ ਕੇ ਦੇਖਾਂਗੇ ਵੀ ਕਿਹੜੀ ਵਾਰਡ ਕਿੱਥੇ ਜੋੜਿਆ, ਕਿਹੜਾ ਏਰੀਆ ਜੋੜਿਆ, ਸਾਰਾ ਇਹਨਾਂ ਨੇ ਗੁਪਤ ਰੱਖਿਆ। ਮਨਸ਼ਾ ਠੀਕ ਨਹੀਂ ਲੱਗਦੀ। ਪਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਇੱਕ ਵਰਕਰ ਜਿਹੜਾ ਹੈਗਾ ਸਾਡੀ ਵਾਰਡ ਦੇ ਵਿੱਚ ਕੀ ਸਾਰੇ ਪਟਿਆਲੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਲੜਦੇ ਇੰਨਾ ਉਤਸ਼ਾਹ ਪਾਇਆ ਜਾ ਰਿਹਾ ਕਿ ਹਰ ਵਾਰਡ ਤਿੰਨ ਤਿੰਨ ਚਾਰ ਚਾਰ ਕੈਂਡੀਡੇਟ ਹੈ। ਤਾਂ ਸਾਡੇ ਸੀਨੀਅਰ ਲੀਡਰ ਨੇ ਐਨ ਕੇ ਸ਼ਰਮਾ ਜੀ, ਬਿੱਟੂ ਚੱਠਾ ਜੀ ਜਾਂ ਹੋਰ ਜਿਹੜੇ ਰਾਜੂ ਖੰਨਾ ਜੀ, ਉਹ ਜੋ ਵੀ ਚੋਣ ਜਿਹੜਾ ਵੀ ਜੋ ਕੈਂਡੀਡੇਟ ਉਹਨੂੰ ਚੋਣ ਲੜਾਵਾਂਗੇ।
ਅਕਾਲੀ ਦਲ ਵੀ ਕਿੰਨੇ ਵਾਰਡਾਂ 'ਚੋਂ ਜਿਹੜੀ ਇਲੈਕਸ਼ਨ ਪਟਿਆਲੇ ਲੜ ਰਿਹਾ?
60 ਦੇ 60 ਵਾਰਡਾਂ ਲੜਾਂਗੇ ਜੀ। 60 ਵਾਰਡਾਂ 'ਚ ਸਾਡੇ ਕੋਲ ਵਾਧੂ ਕੈਂਡੀਡੇਟ ਨੇ, ਸਮਕੇ ਇੱਕ ਇੱਕ ਵਾਰਡ ਤੋਂ ਦੱਸ ਰਹੇ ਹਾਂ, ਤਿੰਨ ਤਿੰਨ ਚਾਰ ਚਾਰ ਕੈਂਡੀਡੇਟ।
ਪਹਿਲਾਂ ਤੁਸੀਂ ਐਮਸੀ ਰਹੇ ਹੋ, ਪਹਿਲਾਂ ਕਿਹੋ ਜਿਹੇ ਇੰਤਜ਼ਾਮ ਸੀ, ਹੁਣ ਕਿਹੋ ਜਿਹੇ ਇੰਤਜ਼ਾਮ ਨੂੰ ਦੇਖਦੇ ਹੋ? ਜਿਹੜੀ ਇਲੈਕਸ਼ਨ ਕਿੰਨੀ ਦੇਰ ਬਾਅਦ ਹੋ ਰਹੀ ਹੈ?
ਇਹ ਇਲੈਕਸ਼ਨ ਤਕਰੀਬਨ 2-3 ਸਾਲ ਹੋ ਗਏ, ਜਿਹੜੇ ਪਹਿਲਾਂ ਇਲੈਕਸ਼ਨ 2 ਸਾਲ ਟਰਮ ਖਤਮ ਨੂੰ ਹੋ ਗਏ ਤੇ ਸਰਕਾਰ ਆਈ ਨੂੰ 3 ਸਾਲ ਹੋ ਗਏ। ਇਲੈਕਸ਼ਨ ਲੇਟ ਹੈ, ਕਾਫੀ ਲੇਟ ਕਰੀ ਹੈ। ਉਹ ਵੀ ਹੁਣ ਹਾਈ ਕੋਰਟ ਦਾ, ਸੁਪਰੀਮ ਕੋਰਟ ਦਾ ਇਹਨਾਂ ਨੂੰ ਇਹਨਾਂ ਦੇ ਪੰਜਾਬੀ ਚ ਸਾਨੂੰ ਡੰਡਾ ਸੀਗਾ ਤਾਂ ਇਲੈਕਸ਼ਨ ਕਰਾ ਰਹੇ। ਇਲੈਕਸ਼ਨ ਨਾ ਸਰਪੰਚੀ ਦੀਆਂ ਕਰਾਉਣਾ ਚਾਹੁੰਦੇ ਨਾ ਕਾਰਪੋਰੇਸ਼ਨ ਦਾ। ਲੋਕਤੰਤਰ ਦਾ ਆਧਾਰ ਹੈ ਇਹ, ਉਹਨੂੰ ਖਤਮ ਕਰਨ ਲੱਗੇ ਹੋਏ ਨੇ, ਮਜਬੂਰੀ ਹੈ ਇਲੈਕਸ਼ਨ ਕਰਾਉਣਾ। ਇਹ ਤੇ ਹਰ ਤਰ੍ਹਾਂ ਦੀ ਧਾਂਦਲੀ ਕਰਨਗੇ, ਹਰ ਤਰ੍ਹਾਂ ਦਾ ਧੱਕਾ ਕਰਨਗੇ, ਸਾਨੂੰ ਉਮੀਦ ਹੈ, ਪਰ ਅਸੀਂ ਡਟੇ ਹੋਏ ਹਾਂ।
ਹਾਂਜੀ ਪ੍ਰਧਾਨ ਜੀ, ਜਿਹੜੀ ਪ੍ਰਕਿਰਿਆ ਚੱਲ ਰਹੀ ਹੈ ਇਸ ਨੋਮੀਨੇਸ਼ਨ ਵਾਸਤੇ, ਲੋਕ ਆ ਰਹੇ ਨੇ, ਐਨਓਸੀਆਂ ਲੈ ਰਹੇ ਨੇ, ਕਿਸ ਤਰ੍ਹਾਂ ਦੀ ਪ੍ਰਕਿਰਿਆ ਚੱਲ ਰਹੀ ਹੈ?
ਬਿਲਕੁਲ ਠੀਕ ਹੈ ਜੀ। ਜਿਹਦੇ ਕੋਈ ਨੋ ਡਿਊਜ਼ ਹੈ, ਜਿਨ੍ਹਾਂ ਨੇ ਇਲੈਕਸ਼ਨ ਲੜਨੇ ਹੈ, ਉਹ ਆਪਣੇ ਉਰੇ ਆ ਕੇ ਨੋ ਡਿਊਜ਼ ਲੈ ਰਹੇ ਹੈ। ਫਿਲਹਾਲ ਹਜੇ ਤੱਕ ਤਾਂ ਕੋਈ ਦਿੱਕਤ ਪਰੇਸ਼ਾਨੀ ਆਈ ਨਹੀਂ ਤੇ ਸਾਰੀ ਪਾਰਟੀਆਂ ਦੇ ਲੋਕ ਉਰੇ ਆਏ ਹੋਏ ਨੇ।
ਅਸੀਂ ਵੀ ਆਪਣੀ ਪਾਰਟੀ ਭਾਰਤੀ ਜਨਤਾ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਹਾਂ, ਤਾਂ ਅਪਲਾਈ ਕੀਤਾ ਹੋਇਆ ਹੈ, ਤਾਂ ਅਸੀਂ ਵੀ ਆਪਣੇ ਜਿਹੜੇ ਨੋ ਡਿਊਜ਼ ਐਨਓਸੀ ਸਰਟੀਫਿਕੇਟ ਆ ਉਰੇ ਲੈਣ ਆਏ ਹਾਂ।
ਕਿਸ ਤਰ੍ਹਾਂ ਦੀ ਪ੍ਰਕਿਰਿਆ ਲੱਗਦੀ ਹੈ, ਕਿਉਂਕਿ ਵਾਰਡਬੰਦੀ ਵੀ ਕਹਿੰਦੇ ਕਾਫੀ ਜ਼ਿਆਦਾ ਆਊਟ ਆਫ ਵੇ ਗਈ ਆ ਤੇ ਹੋਰ ਜਿਹੜੇ ਇਸ ਟਾਈਮ ਹਾਲਾਤ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ?
ਨਹੀਂ, ਕੋਈ ਆਪਾਂ ਡਰ ਦਾ ਮਾਹੌਲ ਉਹ ਹੈ ਨਾ ਜੀ ਜਿਹਦੇ ਲੋਕਾਂ ਨਾਲ ਵਿਅਕਤੀ ਨਹੀਂ ਹੈਗਾ, ਵਿਅਕਤੀ ਉਹਨਾਂ ਦੇ ਦੁੱਖ ਸੁੱਖ 'ਚ ਨਹੀਂ ਖੜ ਰਿਹਾ, ਲੋਕ ਤਾਂ ਨਹੀਂ ਨਾਲ ਖੜਦੇ, ਠੀਕ ਹੈ ਨਾ। ਪਟਿਆਲੇ ਦਾ ਇਤਿਹਾਸ ਇਹੀ ਹੈ ਰਿਹਾ, ਪਰ ਮਾੜਾ ਰਿਹਾ। ਆਪਾਂ ਕਹੀਏ ਪਟਿਆਲੇ ਦਾ ਇਤਿਹਾਸ ਮਾੜਾ ਰਿਹਾ ਕਾਰਪੋਰੇਸ਼ਨ ਦੇ ਚੁਣਾਵਾਂ ਲਈ ਕਿ ਉਰੇ ਧੱਕਾਬਾਜ਼ੀ ਨਾਲ ਹੀ ਇਲੈਕਸ਼ਨ ਹੁੰਦੇ ਆ। ਜਿਹੜੇ ਪਿਛਲੀ ਵਾਰ ਵੀ ਕਾਂਗਰਸ ਨੇ 59 ਵਾਰਡ ਜਿਹੜੇ ਹੈ ਜਿੱਤ ਲਏ ਸੀਗੇ, 60 ਵਾਰਡ ਇੱਕ ਜਿਹੜਾ ਵਾਰਡ ਸੀਗਾ ਉਹ ਵੀ ਬਾਹਰ ਬਾਹਰ ਇੱਕ ਅਗਲੇ ਦਿਨ ਇਲੈਕਸ਼ਨ ਹੋਇਆ ਤਾਂ ਇੱਕ ਅਕਾਲੀ ਦਲ ਦੀ ਜਿਹੜੀ ਸੀਗੀ ਸੀਟ ਆਈ ਸੀਗੀ। ਪਰ ਇਸ ਪ੍ਰਕਿਰਿਆ ਤੋਂ ਨਿਕਲਣਾ ਚਾਹੀਦਾ ਹੈ। ਇਹ ਪ੍ਰਕਿਰਿਆ ਤੋਂ ਨਿਕਲਣ ਦੀ ਲੋੜ ਹੈ ਪਟਿਆਲੇ ਨੂੰ ਹੁਣ, ਕਿਉਂਕਿ ਜਿਹੜਾ ਜਨਤਾ ਦੀ ਸੇਵਾ ਕਰ ਰਿਹਾ ਹੈ 5 ਸਾਲ 10 ਸਾਲ ਤੋਂ ਬੰਦਾ ਜਿਹੜਾ ਸੇਵਾ ਕਰ ਰਿਹਾ ਹੈ, ਉਹ ਐਂਡ ਦੇ ਵਿੱਚ ਕੀ ਹੁੰਦਾ? ਸੇਵਾਦਾਰ ਜਦ ਸੇਵਾਦਾਰ ਨੂੰ ਸੇਵਾ ਦਾ ਮੌਕਾ ਨਹੀਂ ਮਿਲਦਾ ਤਾਂ ਉਹ ਵਾਰਡ ਰੁੱਲ ਜਾਂਦਾ ਹੈ, ਉਹ ਅਨਾਥ ਹੋ ਜਾਂਦਾ। ਨਵਾਂ ਬੰਦਾ ਕੋਈ ਆ ਕੇ ਉੱਥੇ ਵਾਰਡ ਤੇ ਰਾਜ ਕਰ ਪੈਂਦਾ, ਉਹ 5 ਸਾਲ ਤਾਂ ਉਹਨੂੰ ਸਮਝਣ 'ਚ ਹੀ ਲੱਗ ਜਾਣੇ। ਜਿਹੜੇ ਵਾਰਡ ਦੇ ਸੇਵਕ ਜਿਹੜੇ ਪੁਰਾਣੇ ਕੰਮ ਕਰ ਰਹੇ ਨੇ, ਉਹਨਾਂ ਨੂੰ ਹੀ ਮੌਕਾ ਦੇਣਾ ਜਿਹਨੂੰ ਜਨਤਾ ਮੌਕਾ ਦੇਣੀ ਚਾਹੀਦੀ ਹੈ, ਇਹ ਨਹੀਂ ਕਿ ਜਿਹਨੂੰ ਪੁਲਿਸ ਨੇ ਮੌਕਾ ਦੇਣਾ ਹੈ। ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ।
ਭਾਰਤੀ ਜਨਤਾ
ਕਿਹੜੇ ਵਾਰਡ ਤੋਂ ਖੜੇ ਹੋ ਤੁਸੀਂ? ਆਪਣੇ ਬਾਰੇ ਥੋੜਾ ਦੱਸੋ, ਕਿਹੜੇ ਵਾਰਡ ਤੋਂ ਖੜੇ ਹੋ, ਕਿਹੜੀ ਪਾਰਟੀ ਵੱਲੋਂ ਖੜੇ ਹੋ ਤੇ ਕਿੱਦਾਂ ਤੁਹਾਨੂੰ ਉਰੇ
ਮੈਂ ਵਾਰਡ ਨੰਬਰ 46 ਤੋਂ ਆਪਣੀ ਹੈ ਜਿਹੜੀ ਟਿਕਟ ਅਪਲਾਈ ਕਰੀ ਹੈ ਤੇ ਭਾਰਤੀ ਜਨਤਾ ਪਾਰਟੀ ਤੋਂ ਕਰ ਰਹੇ ਹਾਂ। ਅਸੀਂ ਪੁਰਾਣੇ ਭਾਰਤੀ ਜਨਤਾ ਪਾਰਟੀ ਦੇ ਸੇਵਕ ਹਾਂ। ਪਿਛਲੇ ਸਾਲ ਵੀ ਅਸੀਂ ਜਿਹੜੇ ਪਿਛਲੇ ਇਲੈਕਸ਼ਨ ਹੋਏ ਸੀ 2017 ਦੇ ਵਿੱਚ, 2017-18 ਦੇ ਵਿੱਚ ਇਲੈਕਸ਼ਨ ਹੋਏ ਸੀ, ਉਦੋਂ ਵੀ ਅਸੀਂ ਮੇਰੇ ਵਾਰਡ ਦੇ ਵਿੱਚ ਅਸੀਂ ਮੈਂ ਆਪਣੇ ਲੇਡੀਜ਼ ਵਾਰਡ ਸੀਗਾ, ਭਾਬੀ ਜੀ ਨੂੰ ਵੋਟ ਦਿਲਵਾਈ ਸੀ, ਉੱਥੇ ਸੀਟ ਦਵਾਈ ਸੀ। ਉਦੋਂ ਵਾਰਡ ਨੰਬਰ 49 ਹੁੰਦਾ ਸੀ, ਹੁਣ ਉਹ ਵਾਰਡ ਨੰਬਰ 46 ਹੋ ਗਿਆ। ਤੇ ਜਿਹੜੀ ਵਾਰਡਬੰਦੀ ਵੀ ਨਵੀਂ ਹੋਈ ਹੈ ਬੜੀ ਹੀ ਗਲਤ ਤਰੀਕੇ ਦੇ ਨਾਲ, ਜਿਵੇਂ ਜੋੜੀਆਂ ਪੱਠੀਆਂ ਦਾ ਏਰੀਆ ਪੂਰਾ ਨਾਭਾ ਗੇਟ ਤੱਕ ਲੈ ਗਏ। ਪਹਿਲਾਂ ਸ਼ਹਿਰ ਦੇ ਇੱਕ ਚੁਣਾਵ ਬੜੇ ਆਸਾਨ ਤਰੀਕੇ ਦੇ ਨਾਲ ਸ਼ਹਿਰ ਦੇ ਆਪਣੇ ਆਲੇ ਦੁਆਲੇ ਲੋਕ ਜਿਨ੍ਹਾਂ ਨੂੰ ਹੁਣ ਜੋੜੀਆਂ ਪੱਠੀਆਂ ਦੇ ਇੱਕ ਸਾਡਾ ਸੈਂਟਰ ਢਡਿਆਲ ਖਾਲਸਾ ਸਕੂਲ ਬਣਾਤਾ, ਜੋੜੀਆਂ ਪੱਠੀਆਂ ਦਾ ਵੋਟਰ ਢਡਿਆਲ ਖਾਲਸਾ ਸਕੂਲ ਵੋਟ ਪਾਉਣ ਜਾਣਾ ਕਿੰਨੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ, ਬਜ਼ੁਰਗ ਲੋਕ ਵੀ ਹੈ। ਇਹ ਚੀਜ਼ਾਂ ਧਿਆਨ 'ਚ ਦੇਣੀਆਂ ਚਾਹੀਦੀਆਂ ਸੀ।
ਕਿੱਦਾਂ ਦਾ ਬੰਦੋਬਸਤ ਤੁਸੀਂ ਉਰੇ ਆਏ ਹੋ ਕਾਰਪੋਰੇਸ਼ਨ, ਕਿੱਦਾਂ ਦਾ?
ਫਿਲਹਾਲ ਹਜੇ ਤੱਕ ਤਾਂ ਠੀਕ ਲੱਗ ਰਿਹਾ ਜੀ। ਅਸੀਂ 10 ਵਜੇ ਆਏ ਸੀ, 12 ਵਜੇ ਹਜੇ ਤੱਕ ਠੀਕ ਹੈ। ਸਭ ਨੂੰ ਐਨਓਸੀ ਦੀ ਜਿਹੜੀ ਫਾਰਮਸ ਹੈ ਸਾਰੀ ਇਹਨਾਂ ਦੇ ਕਾਰਪੋਰੇਸ਼ਨ ਦੀ ਟੀਮ ਬੈਠੀ ਹੈ। ਅਸੀਂ ਵੀ ਇਹੀ ਧਿਆਨ ਕਹਿੰਦੇ ਹਾਂ, ਕਮਿਸ਼ਨਰ ਸਾਹਿਬ ਨੂੰ ਕਹਿੰਦੇ ਹਾਂ ਕਿ ਜਿਹੜਾ ਵੀ ਬੜੇ ਆਸਾਨ ਆਸਾਨ ਤਰੀਕੇ ਦੇ ਨਾਲ ਹਰ ਬੰਦੇ ਨੂੰ ਜਿਹੜੀ ਹੈ ਐਨਓਸੀ ਮਿਲੇ।
ਸਰ, ਨਗਰ ਨਿਗਮ ਦੇ ਜਿਹੜੀ ਨੋਮੀਨੇਸ਼ਨ ਦੀ ਪ੍ਰਕਿਰਿਆ ਚੱਲ ਰਹੀ ਹੈ, ਐਨਓਸੀ ਲੈਣ ਵਾਸਤੇ ਆ ਰਹੇ ਹੋ, ਕਿਸ ਤਰ੍ਹਾਂ ਦੇ ਇੱਥੇ ਮਾਹੌਲ ਹੈ?
ਠੀਕ ਹੈ ਜੀ, ਖੁਸ਼ਗਵਾਰ। ਹਰ ਇੱਕ ਬੰਦੇ ਦਾ ਹੱਕ ਹੈ ਇਲੈਕਸ਼ਨ ਲੜਨ ਦਾ। ਹਰ ਪਾਰਟੀ ਤੋਂ ਅਲੱਗ-ਅਲੱਗ ਨੁਮਾਇੰਦੇ ਲੜਨਗੇ ਇਲੈਕਸ਼ਨ। ਹਰ ਪਬਲਿਕਲੀ ਓਪਨਲੀ ਹੈ, ਸਾਰਿਆਂ ਨੂੰ welcome ਜਿੰਨੇ ਵੀ ਆ ਰਹੇ ਨੇ ਨਗਰ ਨਿਗਮ ਵਾਲੇ ਆਪਣੇ ਵੱਲੋਂ, ਕਿਉਂਕਿ ਪ੍ਰਕਿਰਿਆ ਤੁਹਾਨੂੰ ਪਤਾ ਹੈ ਵੀ ਇੱਕਦਮ ਹੀ ਅਨਾਉਂਸ ਹੋਈ ਹੈ ਤੇ ਆਬਵੀਅਸਲੀ ਹੈ, ਜ਼ੋਰ ਵੀ ਲੱਗਣਾ ਹੈ ਔਰ ਲੋਕੀ ਚਾਹਵਾਨ ਵੀ ਬਹੁਤ ਨੇ।
ਸਟਾਰਟਿੰਗ 'ਚ ਆਏ ਹੋ, ਕਿਹੜੀ ਵਾਰਡ ਤੋਂ ਇਲੈਕਸ਼ਨ ਲੜ ਰਹੇ ਹੋ, ਕਿਹੋ ਜਿਹੇ ਇੰਤਜ਼ਾਮ ਨੇ?
ਦੇਖੋ, ਅਸੀਂ ਅਪਲਾਈ ਕੀਤਾ ਹੋਇਆ ਆਪਣੇ ਆਮ ਆਦਮੀ ਪਾਰਟੀ ਦੇ, ਅਸੀਂ ਜੋ ਸਾਡੀ ਪ੍ਰਕਿਰਿਆ ਸੀ ਉਹਦੇ ਤਹਿਤ ਅਸੀਂ ਆਪਣੇ ਆਪਣੇ ਜਿੱਥੇ ਸਾਡੇ ਵਾਰਡ ਸੀਗੇ, ਮੇਰੇ ਵਾਈਫ ਕਿਉਂਕਿ ਮੌਜੂਦਾ ਪਹਿਲਾਂ ਐਮਸੀ ਰਹੇ ਨੇ, ਮੈਂ ਉਸ ਤੋਂ ਪਹਿਲਾਂ ਐਮਸੀ ਰਿਹਾ। ਮੈਂ ਆਪਣੇ ਵਾਸਤੇ ਵੀ ਅਪਲਾਈ ਕੀਤਾ ਸੀ, ਮੇਰੇ ਵਾਈਫ ਵਾਸਤੇ ਵੀ ਅਪਲਾਈ ਕੀਤਾ। ਆਪਣੇ ਆਪਣੇ ਵਾਰਡ ਜਿੱਥੇ ਸਾਨੂੰ ਲੱਗਦੇ ਨੇ ਉੱਥੇ ਅਸੀਂ ਅਪਲਾਈ ਕੀਤਾ। ਜੋ ਪਾਰਟੀ ਹੁਕਮ ਦੇਗੀ, ਜਿੱਥੇ ਸੇਵਾ ਦੇਗੀ, ਉੱਥੇ ਕਰ ਲਾਂਗੇ।
ਕਿੱਦਾਂ ਦਾ ਬੰਦੋਬਸਤ ਜਿਹੜਾ ਤੁਹਾਨੂੰ ਲੱਗ ਰਿਹਾ ਅੰਦਰ, ਬੰਦੋਬਸਤ ਕਿੱਦਾਂ ਦੇ ਹੈਗੇ ਨੇ?
ਅੰਦਰ ਬੰਦੋਬਸਤ ਤਾਂ ਬਿਲਕੁਲ ਠੀਕ ਹੈ ਜੀ, ਕਿਉਂਕਿ ਹੁਣ ਇਲੈਕਸ਼ਨ ਪ੍ਰਕਿਰਿਆ ਇਹ ਤਾਂ ਬਿਲਕੁਲ ਠੀਕ ਚੱਲਣੀ ਚਾਹੀਦੀ ਹੈ ਔਰ ਚੱਲਦੀ ਵੀ ਹੈ ਜੀ, ਕੋਈ ਗੱਲ ਨਹੀਂ ਹੈ। ਮੁਲਾਜ਼ਮ ਆਪਣੇ ਤੌਰ ਤੇ ਬਹੁਤ ਅੱਛੀ ਤਰ੍ਹਾਂ ਕੰਮ ਕਰ ਰਹੇ ਨੇ।
ਗੱਲ ਕਰੀਏ ਪਟਿਆਲਾ ਸ਼ਹਿਰੀ ਦੇ ਜਿਹੜੇ ਵਾਰਡ ਨੇ, ਉਹਨਾਂ ਦੇ ਵਿੱਚ ਨਗਰ ਨਿਗਮ ਵੱਲੋਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਸੀ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਨੇ ਇਸ ਟਾਈਮ ਮੌਜੂਦਾ ਵਾਰਡ?
ਦੇਖੋ, ਹਾਲਾਤ ਜਦੋਂ ਕਹਿੰਦੇ ਨੇ ਵੀ ਐਮਐਲਏ ਕੋਹਲੀ ਸਾਹਿਬ ਦੀ ਰਹਿਨੁਮਾਈ 'ਚ ਕੰਮ ਤਾਂ ਚੱਲੇ, ਕੰਮ ਹੋਏ ਵੀ। ਪਹਿਲਾਂ ਦੀ ਕੀਤੀ ਜਿਹੜੀ ਸਰਕਾਰਾਂ ਸੀ ਉਹਨਾਂ ਤੋਂ ਗਏ ਨੂੰ ਹੁਣ 2-2.5 ਸਾਲ ਹੋ ਚੁੱਕੇ ਨੇ ਤੇ ਕੰਮਾਂ ਦੀ ਸਪੀਡ ਤੁਸੀਂ ਆਪ ਦੇਖ ਸਕਦੇ ਹੋ ਸੜਕਾਂ, ਕਿਉਂਕਿ ਐਲਐਨਟੀ ਦੇ ਕੰਮਾਂ ਕਰਕੇ ਤੁਹਾਨੂੰ ਕਈ ਵਾਰ ਤਾਂ ਇਹ ਲੱਗਦਾ ਕਿ ਵੀ ਸੜਕਾਂ ਪੱਟੀਆਂ ਹੋਈਆਂ ਨੇ ਉਹ, ਕਿਉਂਕਿ ਐਲਐਨਟੀ ਤੇ ਜਿਹੜੇ ਪਾਣੀ, ਨਹਿਰੀ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ ਸੀ, ਉਹਦੇ ਕਰਕੇ ਸੜਕਾਂ ਦੀ ਹਾਲਾਤ ਖਰਾਬ ਸੀ। ਪਰ ਜਦੋਂ ਤੁਸੀਂ ਦੇਖੋ ਜਿੱਥੇ ਜਿੱਥੇ ਕੰਮ ਕੰਪਲੀਟ ਹੋ ਗਏ, ਜਿੱਥੇ ਜਿੱਥੇ ਲੋਕਾਂ ਦੇ ਕਨੈਕਸ਼ਨ ਦਿੱਤੇ ਗਏ ਨੇ, ਉੱਥੇ ਨਾਲ ਦੀ ਨਾਲ ਰੀਲਾਈਨਿੰਗ ਹੋਏਗੀ, ਦੁਬਾਰਾ ਸੜਕਾਂ ਬਣਨ ਵੀ ਸ਼ੁਰੂ ਵੀ ਹੋ ਗਈਆਂ ਨੇ ਕਾਫੀ ਹੱਦ ਤੱਕ।
ਤੁਹਾਡੇ ਵਾਰਡ ਨੰਬਰ 26 ਤੋਂ ਤੁਸੀਂ ਅਪਲਾਈ ਕੀਤਾ ਵਾ ਤੇ?
ਨਹੀਂ, 26 ਨਹੀਂ ਹੈ ਜੀ, ਸਾਡਾ ਅਲੱਗ ਅਲੱਗ ਵਾਰਡ 43 ਨੰਬਰ ਹੈ, 38 ਨੰਬਰ ਹੈ, ਅਲੱਗ ਅਲੱਗ ਵਾਰਡ ਨੇ। ਅਸੀਂ ਉਹਨਾਂ 'ਚ
ਜਿਹੜੇ ਵਾਰਡ ਤੁਹਾਡੇ ਤੋਂ ਤੁਸੀਂ ਅਪਲਾਈ ਕਰ ਰਹੇ ਹੋ, ਉੱਥੇ ਕੀ ਹਾਲਾਤ ਨੇ ਇਸ ਟਾਈਮ, ਸਮੱਸਿਆਵਾਂ ਕਿਸ ਤਰ੍ਹਾਂ?
ਬਿਲਕੁਲ ਠੀਕ ਨੇ, ਕੋਈ ਇਹੋ ਜਿਹਾ ਗੱਲ ਨਹੀਂ ਹੈ, ਸਾਰਾ ਕੰਪਲੀਟਡ ਹੈ। ਮੇਰਾ ਪੁਰਾਣਾ ਮੌਜੂਦਾ ਵਾਰਡ ਜਿਹੜਾ ਸੀ ਉਹ ਤਾਂ ਐਸਸੀ ਰਿਜ਼ਰਵ ਫॉर ਲੇਡੀਜ਼ ਹੋ ਗਿਆ ਸੀਗਾ ਤੇ ਬਾਕੀ ਨਾਲ ਲੱਗਦੇ ਇਲਾਕੇ ਹੈਗੇ ਨੇ ਸਾਡੇ ਜਿੱਥੇ ਅਸੀਂ ਕਰ ਰਹੇ ਸੀ, ਉੱਥੇ ਮੇਰਾ ਉਸ ਵਾਰਡ 'ਚ ਵੀ ਕੁਝ ਪਾਰਟ ਮੇਰਾ ਆਪਣਾ ਪੁਰਾਣਾ ਹੈਗਾ। ਸਾਰੇ ਕੰਮ ਮੇਰੇ ਆਪਣੇ ਵੱਲੋਂ ਵਾਰਡ ਦੇ ਤਾਂ ਸਾਰੇ ਕੰਮ ਕੰਪਲੀਟ ਕੀਤੇ ਗਏ ਨੇ। ਮੇਰੇ ਵਾਈਫ ਦੇ ਨਾਲ ਜਿਹੜਾ ਸੀਗਾ ਸਾਡਾ ਸੀਗਾ ਆਪਣੀ, ਅਸੀਂ ਰਲ ਮਿਲ ਕੇ ਬਹੁਤ ਅੱਛਾ ਕੰਮ ਕੀਤਾ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੀ?
ਬਸ ਤਾਂ ਕੰਮਾਂ ਹੋਏ ਦੇਖ ਦੇਖ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਤੇ ਜਿਵੇਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਜੋ ਉਹਨਾਂ ਨੂੰ ਠੀਕ ਲੱਗੇਗਾ, ਲੋਕਾਂ ਨੂੰ ਅਸੀਂ ਤਾਂ ਬੇਨਤੀ ਕਰਨ ਜਾਵਾਂਗੇ, ਘਰ ਘਰ ਜਾਵਾਂਗੇ, ਵੋਟ ਲਈ ਬੇਨਤੀ ਵੀ ਕਰਾਂਗੇ।
ਪਟਿਆਲਾ ਦੇ ਵਿੱਚ ਅੱਜ ਨੋਮੀਨੇਸ਼ਨ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ। ਸੋ ਐਨਓਸੀ ਲੈਣ ਦੇ ਲਈ ਕਿੱਦਾਂ ਦੇ ਪ੍ਰਬੰਧ ਨੇ ਉਹ ਕੀਤੇ ਗਏ ਨਗਰ ਨਿਗਮ 'ਚ?
ਐਨਓਸੀ ਲੈਣ ਲਈ ਸਾਡੇ ਦੋ ਸੈਕਟਰੀ ਨੋਡਲ ਆਫੀਸਰ, 1 ਤੋਂ 30 ਤੱਕ ਇੱਕ ਆਫੀਸਰ, 31 ਤੋਂ 60 ਤੱਕ ਦੂਸਰੇ, ਉਹਨਾਂ ਦੀ ਡਿਊਟੀ ਲਗਾ ਦਿੱਤੀ ਗਈ ਹੈ ਤੇ ਕੰਸਰਨਡ ਆਪਣੀ ਆਪਣੀ ਬ੍ਰਾਂਚਾਂ ਤੋਂ ਹੋ ਜਾਏਗਾ।
Thank you sir.